ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਕੱਲ Nawanshahr ਕੋਠੀ ਰੋਡ ਤੇ ਸਾਢੇ ਚਾਰ ਵਜੇ ਦੇ ਕਰੀਬ ਦੋ ਲੁਟੇਰੇ ਇੱਕ ਮਨੀ ਐਕਸਚੇਂਜ ਦੀ ਦੁਕਾਨ ਤੇ ਡਕੈਤੀ ਕਰਨ ਦੀ ਕੋਸ਼ਿਸ਼ ਕਰਦੇ ਆ, ਜਿਸ ਦੀ ਸੀਸੀਟੀਵੀ ਫੁਟੇਜ ਸੋਸ਼ਲ ਮੀਡੀਆ ਦੇ ਜ਼ਰੀਏ ਘਰ ਘਰ ਤੱਕ ਕੱਲ ਪਹੁੰਚ ਗਈ ਸੀਗੀ। ਔਰ ਲੁਟੇਰੇ ਜਿਹੜੇ ਆ ਉਹ ਪਿਸਤੌਲ ਦਿਖਾ ਕੇ ਮਨੀ ਐਕਸਚੇਂਜ ਦੇ ਓਨਰ ਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਆ, ਪਰ ਉਸ ਵੇਲੇ ਮੌਕੇ ਤੇ ਮਨੀ ਐਕਸਚੇਂਜ ਦੀ ਦੁਕਾਨ ਦੇ ਓਨਰ ਦੀ ਜ਼ਿੰਦਾ ਦਿਲੀ ਅਤੇ ਦਲੇਰੀ ਕਰਕੇ ਇਹਨਾਂ ਲੁਟੇਰਿਆਂ ਨੂੰ ਉੱਥੋਂ ਭੱਜਣਾ ਪੈਂਦਾ। ਲੇਕਿਨ ਅੱਜ ਵੱਡੇ ਖੁਲਾਸੇ ਹੋਏ ਹਨ। ਦੱਸ ਦਈਏ ਕਿ ਐਸਐਸਪੀ ਡਾਕਟਰ ਅਖਿਲ ਚੌਧਰੀ ਅਤੇ ਐਸਪੀਡੀ ਡਾਕਟਰ ਮੁਕੇਸ਼ ਉਹਨਾਂ ਦੀ ਅਗਵਾਈ ਹੇਠ ਇਸ ਘਟਨਾ ਤੋਂ ਬਾਅਦ ਟੀਮਾਂ ਦਾ ਗਠਨ ਕੀਤਾ ਜਾਂਦਾ ਹੈ। police ਬੜੇ ਐਂਗਲਾਂ ਨੂੰ ਖੰਗਾਲਦੀ ਹੈ, ਸੀਸੀਟੀਵੀ ਫੁਟੇਜ ਖੰਗਾਲੀ ਜਾਂਦੀ ਹੈ, police ਦੇ ਆਪਣੇ ਸੋਰਸ ਵੀ ਹੁੰਦੇ ਆ, ਜਿਸ ਤੋਂ ਬਾਅਦ ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਹੀ police ਨੇ ਇਹਨਾਂ ਦੋ ਆਰੋਪੀਆਂ ਦੇ ਨਾਲ ਇੱਕ ਇਹਨਾਂ ਦੇ ਸਾਥੀ ਨੂੰ ਕਾਬੂ ਕਰ ਲਿਆ ਔਰ ਕਾਬੂ ਵੀ Nawanshahr ਚੰਡੀਗੜ੍ਹ ਰੋਡ ਟੈਂਕੀ ਦੇ ਨਜ਼ਦੀਕ ਤੋਂ ਕੀਤਾ ਹੈ। ਫਾਇਰ ਬ੍ਰਿਗੇਡ ਦੇ ਦਫ਼ਤਰ ਦੇ ਨਜ਼ਦੀਕ ਤੋਂ ਇਹਨਾਂ ਨੂੰ ਕਾਬੂ ਕਰ ਲਿਆ। ਔਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹਨਾਂ ਕੋਲੋਂ ਜਿਹੜੀ ਪਿਸਟਲ ਬਰਾਮਦ ਹੋਈ ਹੈ ਉਹ ਖਿਡੌਣਾ ਪਿਸਤੌਲ ਹੈ। ਜਿਵੇਂ ਕਿ ਕੱਲ ਲੋਕਾਂ ਵੱਲੋਂ ਇਹ ਸ਼ੰਕਾ ਵੀ ਜ਼ਾਹਰ ਕੀਤੀ ਜਾ ਰਹੀ ਸੀ ਕਿ ਜਿਹੜੇ ਲੁਟੇਰੇ ਇਹ ਡਕੈਤੀ ਕਰਨ ਆਏ ਸੀ, ਪਿਸਤੌਲ ਦਿਖਾਉਣ ਤੋਂ ਬਾਅਦ ਭੱਜ ਗਏ, ਕਿਤੇ ਨਕਲੀ ਤਾਂ ਨਹੀਂ ਸੀ। ਤਾਂ ਲੋਕਾਂ ਦੀ ਜਿਹੜੀ ਸ਼ੰਕਾ ਆ ਉਹ ਸੱਚ ਨਿਕਲੀ। ਇਹਨਾਂ ਕੋਲੋਂ ਖਿਡੌਣਾ ਪਿਸਤੌਲ ਬਰਾਮਦ ਹੁੰਦੀ ਹੈ, ਇੱਕ ਦਾਤਰ ਬਰਾਮਦ ਕੀਤੀ ਗਈ ਹੈ ਤੇ ਇੱਕ ਕਿਰਚ ਬਰਾਮਦ ਕੀਤੀ ਗਈ ਹੈ। ਔਰ ਦੱਸਿਆ ਜਾ ਰਿਹਾ ਇਹ ਕਿਤੇ ਹੋਰ ਲੁੱਟ ਦੀ ਵਾਰਦਾਤ ਕਰਨ ਦੀ ਪਲੈਨਿੰਗ ਕਰ ਰਹੇ ਸਨ, ਤਾਂ police ਨੇ ਮੌਕੇ ਤੇ ਹੀ ਇਹਨਾਂ ਨੂੰ ਦਬੋਚ ਲਿਆ। ਪਰ ਅੱਜ ਕੱਲ ਜਿੱਥੇ ਲੋਕਾਂ ਦੇ ਅੰਦਰ ਨਿਰਾਸ਼ਾ ਸੀ, ਅੱਜ ਉੱਥੇ ਲੋਕ ਐਸਐਸਪੀ ਡਾਕਟਰ ਅਖਿਲ ਚੌਧਰੀ ਅਤੇ ਐਸਪੀ ਡਾਕਟਰ ਮੁਕੇਸ਼ ਉਹਨਾਂ ਦੀ ਸ਼ਲਾਘਾ ਕਰਦੇ ਨਜ਼ਰ ਆਏ ਕਿ ਚੌਵੀ ਘੰਟੇ ਦੇ ਅੰਦਰ ਅੰਦਰ ਹੀ police ਨੇ ਟੀਮਾਂ ਦਾ ਗਠਨ ਕਰਕੇ ਇਹਨਾਂ ਤਿੰਨ ਮਾੜੇ ਅਨਸਰਾਂ ਨੂੰ ਕਾਬੂ ਕੀਤਾ ਹੈ ਤਾਂ ਜੋ ਕਿਸੇ ਹੋਰ ਘਟਨਾ ਨੂੰ ਅੰਜਾਮ ਨਾ ਦੇ ਸਕਣ। ਤੇ ਵੱਡੀ ਗੱਲ ਇਹ ਵੀ ਹੈ, ਇਹਨਾਂ ਦੇ ਕੋਲੋਂ ਇੱਕ ਸਕੂਟੀ ਵੀ ਬਰਾਮਦ ਹੋਈ ਹੈ ਜਿਸ ਤੇ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਤਾਂ ਇੱਕ ਵਾਰੀ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ ਦਿਖਾਉਂਦੇ ਹਾਂ।
ਪਤਾ ਹੀ ਹੈ, ਕੱਲ ਬੀਕੇ ਇੰਟਰਪ੍ਰਾਈਜ਼ਸ ਜਿਹੜਾ ਮਨੀ ਐਕਸਚੇਂਜਰ ਆ, ਉਹਦੇ ਵਾਰਦਾਤ ਹੋਈ ਸੀਗੀ। ਦੋ ਬੰਦਿਆਂ ਨੇ ਉੱਥੇ ਅਟੈਂਪਟ ਕੀਤੀ ਸੀਗੀ, ਉਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਸੀ। ਉਹਦੇ ਸੰਬੰਧ ਵਿੱਚ ਮਾਨਯੋਗ ਸਾਡੇ ਜਿਹੜੇ ਐਸਐਸਪੀ ਸ਼੍ਰੀ ਅਖਿਲ ਚੌਧਰੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ, ਮਾਨਯੋਗ ਐਸਪੀ ਡੀ ਸਾਹਿਬ ਦੇ ਅ, ਦਿਸ਼ਾ ਨਿਰਦੇਸ਼ਾਂ 'ਤੇ ਮਾੜੇ ਅਨਸਰਾਂ ਦੀ ਅ, ਭਾਲ ਵਿੱਚ ਜਿਹੜੇ ਸਾਡੇ ਨਾਕੇ ਪਹਿਲਾਂ ਹੀ ਲੱਗੇ ਹੁੰਦੇ ਆ ਸ਼ਾਮ ਨੂੰ, ਉਹਨੂੰ ਦੇਖਦੇ ਹੋਏ ਜਦੋਂ ਅਸੀਂ ਇਸ ਵਾਰਦਾਤ ਨੂੰ ਜਦੋਂ ਇਸ ਵਾਰਦਾਤ ਨੂੰ ਅਸੀਂ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਭ ਤੋਂ ਪਹਿਲਾਂ ਅਸੀਂ ਜੋ ਇਸ ਗਲੀ ਦੇ ਵਿੱਚ ਕੈਮਰੇ ਸੀ, ਉਹਨਾਂ ਨੂੰ ਦੇਖਣਾ ਸ਼ੁਰੂ ਕੀਤਾ। ਉੱਥੋਂ ਸਾਨੂੰ ਇਹ ਚੀਜ਼ ਪਤਾ ਲੱਗੀ ਵੀ ਇਹ ਕੈਮ ਜਿਹੜੇ ਦੋਸ਼ੀ ਸੀ, ਇਹ ਦੋ ਨਹੀਂ ਸੀ, ਇਹ ਤਿੰਨ ਸੀਗੇ। ਇੱਕ ਜਿਹੜਾ ਐਕਟਿਵਾ ਲੈ ਕੇ ਉਹ ਪਹਿਲਾਂ ਹੀ ਉੱਥੇ ਇੰਤਜ਼ਾਰ ਕਰ ਰਿਹਾ ਸੀ। ਅਸੀਂ ਜੋ ਲੋਕਾਂ ਦੀਆਂ ਦੁਕਾਨਾਂ ਦੇ ਅੱਗੇ ਕੈਮਰੇ ਲੱਗੇ ਹੋਏ ਆ ਜਾਂ ਕੈਮਰੇ ਲੋਕਾਂ ਦੀ ਮਦਦ ਨਾਲ ਪਹਿਲਾਂ ਹੀ ਆਪਣੇ ਸਿਟੀ ਨਵਾਂਸ਼ਹਿਰ ਦੇ ਥਾਣੇ ਵਿੱਚ ਲੱਗੇ ਹੋਏ ਆ, ਉਹਨਾਂ ਦੀ ਮਦਦ ਨਾਲ ਉਹਨਾਂ ਨੂੰ ਟਰੇਸ ਕਰਨ ਦੇ ਵਾਸਤੇ ਅੱਗੇ ਅੱਗੇ ਉਹਨਾਂ ਦਾ ਪਿੱਛਾ ਕਰਨਾ ਸ਼ੁਰੂ ਕੀਤਾ। ਸੋ ਇਹਨਾਂ ਕੈਮਰਿਆਂ ਨੂੰ ਦੇਖਦੇ ਹੋਏ, ਜੋ ਇਹਨਾਂ ਦੀਆਂ ਕੜੀਆਂ ਜੋੜਦੇ ਹੋਏ ਸੀ, ਇਹਨਾਂ ਦੀਆਂ ਫੋਟੋਆਂ ਵੀ ਨਾਲ ਨਾਲ ਜਿਹੜੇ ਛੋਟੇ ਗਰੁੱਪਾਂ ਦੇ ਆਪਣੇ ਸੋਰਸਿਸ ਹੈ ਜਾਂ ਹੋਰ ਗਰੁੱਪਸ ਹੈ, ਉਹਨਾਂ ਵਿੱਚ ਸ਼ੇਅਰ ਹੋ ਗਈਆਂ ਸੀਗੀਆਂ ਤੇ ਉਹ ਸਾਨੂੰ ਥੋੜ੍ਹਾ ਬਹੁਤਾ ਇਨਫੋਰਮੇਸ਼ਨ ਸਾਡੇ ਸੋਰਸਾਂ ਨੇ ਦਿੱਤੀ ਵੀ ਜਿਹੜੇ ਬੰਦੇ ਆ, ਇਹ ਫਲਾਣੀ ਜਗ੍ਹਾ ਚੰਡੀਗੜ੍ਹ ਰੋਡ ਤੇ ਖੜ੍ਹੇ ਆ ਤੇ ਇਹ ਵੀ ਸ਼ਾਇਦ ਕੋਈ ਹੋਰ ਵਾਰਦਾਤ ਨੂੰ ਅੰਜਾਮ ਦੇ ਸਕਦੇ ਆ, ਜਿਹਦੇ ਸੰਬੰਧ ਵਿੱਚ ਐਸਐਚਓ ਸਿਟੀ ਆਪਣੇ ਮੈਡਮ ਨਰੇਸ਼ ਨੇ ਉੱਥੇ ਰੇਡ ਕਰਕੇ ਉਹਨਾਂ ਤਿੰਨਾਂ ਦੋਸ਼ੀਆਂ ਨੂੰ ਰਾਤ ਹੀ ਗ੍ਰਿਫਤਾਰ ਕਰ ਅਹ ਮਤਲਬ ਸਵੇਰੇ ਅੱਜ ਗ੍ਰਿਫਤਾਰ ਕੀਤਾ ਤੇ ਜਿਹਦੇ ਸੰਬੰਧ ਵਿੱਚ ਅਗਲੀ ਜਿਹੜੀ ਕਾਰਵਾਈ ਹੈ, ਇਹਨਾਂ ਨੂੰ ਅੱਜ ਕੱਲ੍ਹ ਨੂੰ ਜਿਹੜਾ ਅਦਾਲਤ 'ਚ ਪੇਸ਼ ਕਰਕੇ ਅਗਲੀ ਕਾਰਵਾਈ ਅਸੀਂ ਕਰਾਂਗੇ।
ਪਹਿਲੇ ਵੀ ਕੋਈ ਮਾਮਲਾ ਦਰਜ ਨਹੀਂ ਹੈ?
ਇਹਨਾਂ ਦੇ ਇੱਕ ਦੋਸ਼ੀ ਤੇ ਪਹਿਲਾਂ ਮਾਮਲਾ ਦਰਜ ਹੈਗਾ ਚਾਰ ਸੌ ਵੀਹ ਦਾ।
ਇਹ ਕੌਣ ਕੌਣ ਨੇ ਸਰ ਤਿੰਨੇ?
ਇਹ ਤਿੰਨਾਂ ਦੇ ਨਾਂ ਹੈ ਜੀ, ਇੱਕ ਤਾਂ ਗਗਨਦੀਪ ਹੈ ਜੀ, ਇਹ ਹੈਗਾ ਆਪਣਾ ਸਿਟੀ nawanshahr ਦਾ ਰਹਿਣ ਵਾਲਾ ਜੀ। ਦੂਜਾ ਹੈਗਾ ਵਿਜੇ ਕੁਮਾਰ, ਨਾਈ ਮਾਜਰੇ ਦਾ ਰਹਿਣ ਵਾਲਾ। ਤੀਜਾ ਆਤਮ ਸਿੰਘ ਹੈ ਜੀ, ਇਹ ਬਰਨਾਲਾ ਕਲਾਂ ਦਾ ਰਹਿਣ ਵਾਲਾ ਜੀ।
ਤੇ ਪਿਸਟਲ ਸਰ ਜਿਹੜਾ ਸੀਗਾ?
ਤੇ ਸਰ, ਪਿਸਟਲ ਕਿਹੜਾ ਸੀਗਾ ਸੀਗਾ
ਪਿਸਟਲ ਇਹ ਨਕਲੀ ਪਿਸਟਲ ਸੀਗਾ ਜੀ। ਇਹ ਉਹਨਾਂ ਨੇ ਆਪਾਂ ਵੀਡੀਓ 'ਚ ਵੀ ਦੇਖਿਆ ਵੀ ਜਿਵੇਂ ਉਹਨੇ ਲਪੇਟਿਆ ਹੋਇਆ ਸੀ, ਲਪੇਟ ਕੇ ਵਰਤਿਆ ਉਹਨੇ, ਕਿਸੇ ਚੀਜ਼ ਦੇ ਵਿੱਚ ਕਵਰ ਕੀਤਾ ਹੋਇਆ ਸੀ ਉਹਦੀ ਸਿਰਫ।
ਲੂਟ ਕਿੰਨੀ ਐਸੇ ਬੜੇ ਸੀ ਅੰਦਰ?
ਲੂਟ ਤਾਂ ਜਿੰਨੇ ਹੁੰਦੇ ਸਾਰੇ ਹੀ ਲੈ ਜਾਣੇ ਸੀ ਜੀ ਉਹਨੇ।
ਸਰ, ਇਹ ਤਿੰਨਾਂ ਦਾ ਆਪਸ ਚ ਰਿਲੇਸ਼ਨਸ ਕਿੱਦਾਂ ਹੈਗਾ? ਉਹਨਾਂ ਦੀ ਦੋਸਤ ਸੀਗੇ ਜਾਂ ਕੀ ਸੀਗੇ?
ਇਹ ਜਿਹੜੇ ਹੈਗੇ ਨਾ, ਇਹ ਇਹ ਹੈ ਤਾਂ ਮਤਲਬ ਅਲੱਗ-ਅਲੱਗ ਹੈ ਜੀ। ਇਹ ਅਹ, ਮਤਲਬ ਇਲਾਜ ਕਰਾ ਰਹੇ ਆ ਨਸ਼ੇ ਦਾ ਆਪਣੇ ਸਰਕਾਰੀ ਓਟ ਸੈਂਟਰ 'ਚ।
ਤਿੰਨੋਂ ਜਣੇ?
ਹਾਂ, ਉੱਥੇ ਇਹ ਗੋਲੀਆਂ ਲੈਣ ਜਾਂਦੇ ਆ ਜਿਹੜੀਆਂ ਆਪਾਂ ਨਸ਼ੇ ਦੀਆਂ ਮਿਲਦੀਆਂ, ਉੱਥੇ ਹੀ ਤਿੰਨੇ ਇਕੱਠੇ ਹੋ ਗਏ, ਉੱਥੇ ਇਹਨਾਂ ਦੀ ਦੋਸਤੀ ਹੋਈ।
ਹੁਣ ਮਾਮਲਾ ਕੀ ਦਰਜ ਹੋਇਆ ਸਰ?
ਮਾਮਲਾ ਤਿੰਨ ਸੌ ਅਠਾਨਵੇਂ ਆਈਪੀਸੀ ਦਾ ਦਰਜ ਕੀਤਾ ਜੀ ਕੱਲ੍ਹ। ਇਹਨਾਂ ਨੂੰ ਫਿਰ ਕੱਲ੍ਹ ਪੇਸ਼ ਕਰਕੇ ਅਸੀਂ ਅੱਗੇ ਕਾਰਵਾਈ ਕਰਾਂਗੇ।
ਜਿਹੜੀ ਐਕਟਿਵਾ ਯੂਜ਼ ਕੀਤੀ ਆ, ਉਹ ਇਹਨਾਂ ਦੇ ਨਾਂ ਤੇ ਜਾਂ ਕਿਸੇ ਹੋਰ ਦੇ ਨਾਂ ਤੇ ਹੈਗੀ ਹੈ?
ਆਪਣੀ ਐਕਟਿਵਾ।
ਇਹਨਾਂ ਦੇ ਆਪਣੀ।